ਅੱਜ ਦੇ ਬਲੌਗ ਵਿੱਚ ਤੁਹਾਡਾ ਸਭਨਾਂ ਦਾ ਸਵਾਗਤ ਹੈ। ਆਪ ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਐਂਡ ਗੁੱਡ ਮਾਰਨਿੰਗ। ਅੱਜ ਤੁਹਾਨੂੰ ਮਨੁੱਖੀ ਵਿਗਿਆਨ ਅਜਾਇਬ ਘਰ ਦੇ ਦਰਸ਼ਨ ਕਰਵਾਉਣੇ ਹਨ। ਇਹ ਅਜਾਇਬ ਘਰ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ, ਜੋ ਕਿ ਵੈਨਕੂਵਰ ਵਿੱਚ ਸਥਿਤ ਹੈ, ਉੱਥੇ ਹੈ। ਇਹ ਸਾਨੂੰ ਸੁਰਿੰਦਰ ਹਾਂਡਾ ਨੇ ਪ੍ਰੋਗਰਾਮ ਉਲੀਕਿਆ ਹੈ ਦਿਖਾਉਣ ਦਾ। ਇਸ ਵਿੱਚ ਤਕਰੀਬਨ ਨੱਬੇ ਦੇ ਕਰੀਬ ਬਜ਼ੁਰਗ ਅਤੇ ਬਾਲਗ ਸ਼ਾਮਲ ਹਨ। ਇਹ ਗਰੁੱਪ ਨੇ ਬੱਸਾਂ ਰਾਹੀਂ ਸਾਨੂੰ ਵੈਨਕੂਵਰ ਲਿਜਾਇਆ ਜਾਵੇਗਾ। ਉੱਥੇ ਯੂਨੀਵਰਸਿਟੀ ਵਿੱਚ ਇਸ ਅਜਾਇਬ ਘਰ ਦੇ ਦਿਖਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਇਹ ਅਜਾਇਬ ਘਰ ਉੱਨੀ ਸੌ ਸੰਤਾਲੀ 'ਚ ਬਣਿਆ ਸੀ ਅਤੇ ਫਿਰ ਇਸ ਦਾ ਨਵੀਨੀਕਰਨ ਅੱਜ ਕੱਲ੍ਹ ਦੇ ਹਾਲਾਤ ਨੂੰ ਭੂਚਾਲਾਂ ਤੋਂ ਬਚਾਉਣ ਲਈ ਦੋ ਹਜ਼ਾਰ ਚੌਵੀ ਵਿੱਚ ਕੀਤਾ ਗਿਆ ਇਸ ਦਾ ਨਵੀਨੀਕਰਨ। ਇਹ ਇੱਕ ਬਹੁਤ ਵਧੀਆ ਦੇਖਣਯੋਗ ਹੈ। ਇਸ ਵਿੱਚ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ। ਇੱਕ ਮੁੱਖ ਪ੍ਰਦਰਸ਼ਨ ਕਲਾ ਦਰਬਾਰ ਹੈ, ਦੂਸਰਾ ਗੈਲਰੀਆਂ ਹਨ, ਜਿੱਥੇ ਵੱਖੋ ਵੱਖ ਤਰ੍ਹਾਂ ਦੇ ਸੱਭਿਆਚਾਰਕ ਚਿੰਨ੍ਹ ਰੱਖੇ ਹੋਏ ਹਨ ਅਤੇ ਉਹਨਾਂ ਦੀ ਜਾਣਕਾਰੀ ਦਿੱਤੀ ਗਈ ਹੈ ਅਤੇ ਉਹਨਾਂ ਦੇ ਕਲਾ ਪ੍ਰਦਰਸ਼ਨੀਆਂ ਕੀਤੀਆਂ ਹੋਈਆਂ ਹਨ। ਇਹ ਬ੍ਰਿਟਿਸ਼ ਕੋਲੰਬੀਆ ਵਿੱਚ ਰਹਿੰਦੇ ਮੂਲ ਨਿਵਾਸੀਆਂ ਦੀ ਬਣਾਈਆਂ ਹੋਈਆਂ ਕਲਾਕ੍ਰਿਤੀਆਂ ਹਨ। ਇਹਨਾਂ ਦਾ ਪ੍ਰਦਰਸ਼ਨ ਉੱਥੇ ਕੀਤਾ ਗਿਆ ਹੋਇਆ ਹੈ। ਇਸ ਵਿੱਚ ਏਸ਼ੀਅਨ ਕੰਟਰੀਜ਼, ਯੂਰਪੀਅਨ ਕੰਟਰੀਜ਼ ਜਿਵੇਂ ਫਰਾਂਸ, ਇਟਲੀ, ਜਰਮਨੀ ਦੇ ਲੋਕਾਂ ਦੀਆਂ ਬਣਾਈਆਂ ਹੋਈਆਂ ਕਲਾਕ੍ਰਿਤੀਆਂ ਵੀ ਪੇਸ਼ ਕੀਤੀਆਂ ਹੋਈਆਂ ਹਨ। ਚੀਨੀ ਦੇ ਭਾਂਡੇ ਹਨ, ਹੈਦਾ ਹਾਊਸਿਸ ਹਨ, ਹੈਦਾ ਕਬੀਲੇ ਦੇ ਨਾਲ ਸੰਬੰਧਿਤ ਜੋ ਹਾਊਸਿਸ ਹਨ। ਐਸਕੇਵੀਆ ਕਲਾਕਾਰਾਂ ਦੀਆਂ ਵੀ ਕਲਾਕ੍ਰਿਤੀਆਂ ਹਨ। ਇਸ ਦੇ ਨਾਲ ਹੀ ਉੱਥੇ ਜੋ ਮੂਲ ਨਿਵਾਸੀ ਇੰਡੀਅਨ ਨੇਸ਼ਨ ਦੇ ਹਨ, ਉਹਨਾਂ ਵੱਲੋਂ ਬਣਾਈਆਂ ਗਈਆਂ ਕਲਾਕ੍ਰਿਤੀਆਂ ਹਨ ਅਤੇ ਉਹਨਾਂ ਵੱਲੋਂ ਹਸਤ ਵਸਤਾਂ ਦੀ ਵੀ ਪ੍ਰਦਰਸ਼ਨੀ ਕੀਤੀ ਗਈ ਹੋਈ ਹੈ। ਉਹਦੇ ਨਾਲ ਨਾਲ ਹੀ ਇੱਥੇ ਮੋਸਟਲੀ ਜਿਹੜਾ ਜ਼ਿਆਦਾ ਕੰਮ ਹੈ ਲੱਕੜ ਦੇ ਉੱਤੇ ਹੀ ਕੀਤਾ ਹੋਇਆ, ਕਿਉਂਕਿ ਇੱਥੇ ਲੱਕੜ ਦੀ ਬਹੁਤਾਤ ਹੈ।
ਇਹ ਉਮੀਦ ਹੈ ਆਪ ਜੀ ਨੂੰ ਇਹ ਪਸੰਦ ਆਏਗੀ। ਅਖੀਰ ਤੱਕ ਦੇਖਣ ਦੀ ਆਪ ਨੇ ਕਿਰਪਾ ਕਰਨੀ ਹੈ। ਜੇਕਰ ਆਪ ਨੂੰ ਇਹ ਪਸੰਦ ਆਉਂਦਾ ਹੈ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਹੈ ਅਤੇ ਮੇਰੇ ਯੂਟਿਊਬ ਚੈਨਲ ਨੂੰ ਵੀ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨੀ। ਧੰਨਵਾਦ। ਇਸ ਵਕਤ ਅਸੀਂ ਬਰੁੱਕਸਾਈਡ ਗੁਰਦੁਆਰਾ ਸਰੀ ਵਿਖੇ ਹਾਂ ਅਤੇ ਦੋ ਬੱਸਾਂ ਸਾਨੂੰ ਅੱਜ ਬੱਸ ਟ੍ਰਿਪ ਡੇ ਹੈ, ਮਿਸਟਰ ਹਾਂਡਾ ਨੇ ਅਰੇਂਜ ਕੀਤਾ ਹੈ। ਅੱਜ ਅਸੀਂ ਸਾਰੇ ਬਾਲਗ ਅਤੇ ਬਜ਼ੁਰਗ ਇਕੱਠੇ ਹੋ ਕੇ ਵੈਨਕੂਵਰ ਜਾ ਰਹੇ ਹਾਂ, ਜਿੱਥੇ ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ ਵਿਖੇ ਮਾਨਵ ਵਿਗਿਆਨ ਅਜਾਇਬ ਘਰ ਦੇਖਣਾ ਹੈ। ਇਸ ਵਕਤ ਅਸੀਂ ਬੱਸ ਵਿੱਚ ਚੜ੍ਹ ਰਹੇ ਹਾਂ। ਆਪਣੀ ਬੱਸ ਵਿੱਚ ਸਵਾਰ ਹੋ ਕੇ ਅਸੀਂ ਉਸ ਅਜਾਇਬ ਘਰ ਦੇਖਣ ਲਈ ਇੱਥੋਂ ਗੁਰਦੁਆਰਾ ਤੋਂ ਚਾਲੇ ਪਾਵਾਂਗੇ ਅਤੇ ਰਸਤੇ ਵਿੱਚ ਗਾਉਂਦੇ ਵਜਾਉਂਦੇ ਮਨੋਰੰਜਨ ਕਰਦੇ ਹੋਏ ਅਸੀਂ ਤਕਰੀਬਨ ਨੱਬੇ ਬੰਦੇ ਹਾਂ। ਇਹ ਜਥਾ ਉੱਥੇ ਜਾ ਰਿਹਾ ਹੈ। ਆਪ ਜੀਆਂ ਨੂੰ ਵੀ ਇਸ ਦੇ ਨਾਲ ਦੀ ਨਾਲ ਦਰਸ਼ਨ ਕਰਾਉਂਦੇ ਰਹਾਂਗੇ, ਦੇਖਦੇ ਰਹਿਣਾ।
ਹਾਂ, ਆਂਡੇ ਸ਼ੁਰੂ ਕਰਕੇ ਸਾਰਿਆਂ ਦੀ ਬਣਾ ਲਾ।
ਤੂੰ ਉੱਠ ਕੇ ਕਰ ਜਾਂ ਸੇਵਾ ਕਰ।
ਕਿਵੇਂ ਕਰਾਂ ਮੈਂ?
ਆ ਦੇਖਿਆ, ਇੱਥੇ ਦੇਖੀ ਜਾ, ਬਾਹਰ ਥੱਲੇ ਇਹ ਤੋਂ ਕੇ ਬਣਾ ਲਿਆ, ਖੜਾ ਹੋ ਕੇ ਉੱਧਰ ਜੀ ਕਰਾ ਲਿਆ ਸਾਰੇ।
ਫਿਰ ਮੇਰੀ ਵੀ ਆਜੂ।
ਤੇਰੀ ਬਾਤ ਕਰ ਲਾਂਗੇ ਕੋਈ।
ਹਾਜੀ ਲਵਾ ਲਈ।
ਆਹ ਬਿਆਲੀ ਹੋ ਗਿਆ ਜੀ ਬੱਸ ਤੇ।
ਹਾਂ,
ਹਾਂਡਾ ਜੀ ਕਿੱਥੇ ਨੇ?
ਹੰਡਾ ਇੱਧਰ ਮੈਂ
ਮਾਰੀ ਇਹ ਵੀ ਜ਼ਿਆਦਾ ਕਰ
ਇਹਦੀ ਦੁਬਾਰਾ ਚੱਲ ਸਾਰੀ ਕਰ ਲਈ।
ਇਹ ਜਵਾਬ ਲੈ ਲੈ।
ਆਹ
ਵੀਡੀਓ 'ਚ ਵੀ ਥੋੜਾ ਉੱਚੀ ਬੋਲਿਆ ਕਰ ਕਰ ਆਵਾਜ਼ ਤੇਰੀ ਸੁਣਦੀ ਹੋਣੀ ਸਵਾਦ ਕੇ। ਹਾਂ, ਜਿਹੜੀ ਵੀਡੀਓ ਵੀ ਬਣਾਉਂਦਾ। ਹਾਂ।
ਅਸੀਂ ਇਸ ਵਕਤ ਮਨੁੱਖੀ ਵਿਗਿਆਨ ਅਜਾਇਬ ਘਰ ਦੇ ਸਾਹਮਣੇ ਪਹੁੰਚ ਗਏ ਹਾਂ। ਉਸ ਵਿੱਚ ਐਂਟਰ ਕਰ ਰਹੇ ਹਾਂ। ਸਾਰੀ ਸਾਡੀ ਸੰਗਤ ਨਾਲ ਨਾਲ ਚੱਲ ਰਹੀ ਹੈ। ਇਸ ਵਿੱਚ ਅਸੀਂ ਹੁਣ ਪ੍ਰਵੇਸ਼ ਕਰ ਰਹੇ ਹਾਂ। ਇਹ ਅਜਾਇਬ ਘਰ ਦਾ ਦਰਸ਼ਨੀ ਡਿਉਢੀ ਹੈ, ਜਿਸ ਵਿੱਚ ਸਾਰੇ ਇਕੱਠੇ ਹੋ ਕੇ ਅਸੀਂ ਤਕਰੀਬਨ ਅੱਸੀ ਦੇ ਬਜ਼ੁਰਗ ਅਤੇ ਅਡਲਟ ਹਾਂ ਜੋ ਇਸ ਨੂੰ ਦੇਖਣ ਲਈ ਆਏ ਹਨ। ਇੱਥੋਂ ਅਸੀਂ ਟਿਕਟਾਂ ਲਈਆਂ ਹੋਈਆਂ ਹਨ, ਉਹਨਾਂ ਦੇ ਸਟੈਂਪ ਲਵਾ ਕੇ ਅੰਦਰ ਦੇਖਣ ਲਈ ਜਾਵਾਂਗੇ।
ਸਾਰੇ ਇੱਥੇ ਵੇਟ ਕਰ। ਹਾਂਜੀ, ਮੈਂ ਉਧਰ ਸਾਹਮਣੇ ਹੈਗਾ। ਵਾਸ਼ਰੂਮ ਹੋ ਕੇ ਆ ਜਾਓ ਇੱਥੇ ਹੀ ਸਾਰੇ। ਹਾਂਜੀ।
ਹੁਣ ਅਸੀਂ ਮੁੱਖ ਪ੍ਰਦਰਸ਼ਨ ਕਲਾ ਦਰਬਾਰ ਵਿੱਚ ਪਹੁੰਚ ਗਏ ਹਾਂ। ਇੱਥੇ ਬਹੁਤ ਸਾਰੀਆਂ ਕਲਾਕ੍ਰਿਤੀਆਂ ਰੱਖੀਆਂ ਗਈਆਂ ਹਨ। ਇਹ ਦੋ ਹਜ਼ਾਰ ਨੌ ਵਿੱਚ ਬਣਾਇਆ ਗਿਆ ਸੀ। ਇੱਥੇ
ਸਾਰਾ ਬਸ ਉਹੀ ਹੈ,
ਟੋਟਮ, ਹੈਦਾ ਹਾਊਸ, ਮਸਕਿਨ ਪੋਸ, ਰੱਖੇ ਹੋਏ ਹਨ।
ਲੱਕੜ ਜੀ ਦਾ ਹੀ ਕੰਮ।
ਟੋਟਮ ਇੱਕ ਇੱਥੋਂ ਦੇ ਮੂਲ ਨਿਵਾਸੀਆਂ ਦੀ ਕਲਾਕ੍ਰਿਤੀ ਹੈ, ਜੋ ਕਿ ਲੱਕੜ ਨੂੰ ਤਰਾਸ਼ ਕੇ ਉਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਹਨ।
ਇਹ ਲੱਕੜ ਦਾ ਜ਼ਿਆਦਾ ਕਰਦੇ।
ਮੂਰਤੀਆਂ ਬਣਾ ਕੇ ਉਸਨੂੰ ਖੜ੍ਹਾ ਕੀਤਾ ਜਾਂਦਾ ਹੈ। ਇੱਕ ਲੰਬਾ ਲੌਗ ਹੁੰਦਾ, ਉਸ ਦੇ ਉੱਤੇ ਉਹਨਾਂ ਨੇ ਆਪਣੀ ਕਲਾਕਾਰ ਬਣਾਈ ਹੁੰਦੀ ਹੈ। ਇਸੇ ਹਾਲ ਦੇ ਵਿੱਚ ਹੈਦਾ ਹਾਊਸ ਹਨ, ਮਾਸਕਮ ਪੋਸਟ ਹਨ। ਮੂਲ ਨਿਵਾਸੀ ਕਲਾਕਾਰਾਂ ਦੇ ਲੱਕੜ ਦੇ ਥੰਮ੍ਹ, ਚਿੰਨ੍ਹ ਆਦਿ ਨਕਸ਼ ਤਰਾਸ਼ ਕੇ ਬਣਾਏ ਜਾਂਦੇ ਹਨ। ਇਹ ਇੱਥੇ ਪ੍ਰਦਰਸ਼ਨ ਕੀਤੇ ਗਏ ਹਨ। ਇੱਥੇ ਹੀ ਹੈਦਾ ਘਰ ਹੈ, ਲੱਕੜ ਦੇ ਪੁਰਾਣੇ ਘਰ ਹਨ, ਜੋ ਐਸਕਵੀਆ ਜਾਤੀ ਦੇ ਨਾਲ ਸੰਬੰਧਿਤ ਰੱਖਦੇ ਹਨ। ਇੱਥੇ ਉਹਨਾਂ ਦੇ ਘਰਾਂ ਵਿੱਚ ਟੋਟਮ ਲਗਾਏ ਜਾਂਦੇ ਹਨ। ਉਸ ਦੀ ਪ੍ਰਦਰਸ਼ਨੀ ਇਸ ਹਾਲ ਵਿੱਚ ਰੱਖੀ ਗਈ ਹੈ। ਇਹ ਮੇਨ ਹਾਲ ਹੈ। ਇੱਥੇ ਵੱਖ ਵੱਖ ਤਰ੍ਹਾਂ ਦੇ ਟੋਟਮ, ਹੈਦਾ ਹਾਊਸ, ਮਾਸਕਮ ਜਾਤੀ ਦੀਆਂ ਮੂਰਤੀਆਂ, ਕਲਾਕ੍ਰਿਤੀਆਂ ਰੱਖੀਆਂ ਹੋਈਆਂ ਹਨ। ਉਸ ਦਾ ਸਾਰੇ ਅਸੀਂ ਆਨੰਦ ਮਾਣ ਰਹੇ ਹਾਂ। ਆਪਣੇ ਰਾਵਣ ਬਣਾਉਂਦੇ ਰਹੇ ਨੇ ਮੂਰਤੀਆਂ ਹੈ।
ਆ
ਰਾਵਣ ਨੂੰ ਫੂਕਦੇ ਸੀਗੇ, ਉਹ ਜਿਹੇ ਰਾਵਣ ਨੇ।
ਹਾਂ।
ਇਹਨਾਂ ਦੀ ਖਿੱਚ ਦੋ ਜੀ ਦੋਨੋਂ ਦੀ।
ਆਹ ਜਗ੍ਹਾ ਕਾਫੀ
ਇਹ ਵੱਖ ਵੱਖ ਤਰ੍ਹਾਂ ਦੀਆਂ ਦਰਸ਼ਨੀ ਡਿਉਢੀਆਂ ਬਣਾਈਆਂ ਗਈਆਂ ਹਨ। ਇਹ ਦੋ ਹਜ਼ਾਰ ਨੌ ਦੇ ਵਿੱਚ ਬਣਾਈਆਂ ਗਈਆਂ ਸਨ ਅਤੇ ਇੱਥੇ ਵੱਖੋ ਵੱਖਰੇ ਕਿਸਮ ਦੀਆਂ ਕੰਟੀਨੈਂਟਾਂ ਦੀਆਂ, ਦੀਪਾਂ ਦੀਆਂ, ਏਸ਼ੀਆ ਜਿਵੇਂ ਕੈਨੇਡਾ ਦੇ ਮੂਲ ਨਿਵਾਸੀ, ਅਫਰੀਕਾ ਦੀਆਂ ਦੀਪਾਂ ਦੀਆਂ ਖਾਸ ਵਸਤੂਆਂ ਅਤੇ ਸੱਭਿਆਚਾਰਕ ਅਤੇ ਸੰਬੰਧਿਤ ਨਾਲ ਚੀਜ਼ਾਂ ਰੱਖੀਆਂ ਹੋਈਆਂ ਹਨ।
ਇੱਥੇ ਤਾਂ ਸਾਰੀਆਂ
ਆਹ ਮੂਲ ਨਿਵਾਸੀਆਂ ਵੱਲੋਂ ਬਣਾਏ ਗਏ ਟੋਕਰੀਆਂ ਆਦਿ ਦੀ ਪ੍ਰਦਰਸ਼ਨੀ ਲਾਈ ਹੋਈ ਹੈ। ਇਹ ਵੱਖ ਹਾਲ ਹੈ। ਇੱਥੇ ਭਿੰਨ ਭਿੰਨ ਤਰ੍ਹਾਂ ਦੀਆਂ ਫਸਲਾਂ ਤੋਂ ਜੋ ਹੁੰਦੀਆਂ ਹਨ, ਉਹਨਾਂ ਤੋਂ ਚੀਜ਼ਾਂ ਬਣਾਈਆਂ ਗਈਆਂ ਹਨ, ਜੋ ਕਿ ਆਪਣੇ ਭਾਰਤ ਵਿੱਚ ਵੀ ਬਹੁਤ
ਇਹ ਵੀ ਪਿਆ ਸਮਾਨ। ਉਹਨੇ ਉਹ ਉਹਦੇ ਵਾਸਤੇ ਦੱਸਿਆ ਹੋਣਾ ਕਿਸ਼ਤੀਆਂ ਨੂੰ।
ਪਹਿਲਾਂ ਪੁਰਾਣੇ ਜ਼ਮਾਨੇ ਦੇ ਵਿੱਚ, ਅੱਜ ਤੋਂ ਕੋਈ ਵੀਹ ਪੱਚੀ ਸਾਲ ਪਹਿਲਾਂ ਘਰਾਂ ਵਿੱਚ ਘਰਾਂ ਦੀਆਂ ਇਹ ਤਾਂ ਇਹ ਟੋਕਰੀਆਂ ਬਣਾਉਂਦੀਆਂ ਹੁੰਦੀਆਂ ਸਨ, ਜੋ ਕਿ ਆਪਾਂ ਇਹ ਬੋਹੀਏ ਕਹਿੰਦੇ ਹਾਂ।
ਮੈਂ ਤਾਂ ਹੀ ਦੇਖਦਾ ਮੈਂ ਉਹੀ
ਕਈ ਵਾਰੀ ਇਹਨਾਂ ਵਿੱਚ ਰੋਟੀਆਂ ਰੱਖੀਆਂ ਜਾਂਦੀਆਂ ਸਨ। ਇਸੇ ਤਰ੍ਹਾਂ ਨੇ ਇਹਨਾਂ ਨੇ ਵੱਖ ਵੱਖ ਮੂਲ ਨਿਵਾਸੀਆਂ ਦੇ ਜੋ ਆਪਾਂ ਮੁਖੌਟੇ ਕਹਿੰਦੇ ਹਾਂ, ਉਹ ਬਣਾਏ ਹੋਏ ਹੁੰਦੇ ਹਨ। ਇਹ ਆਮ ਤੌਰ 'ਤੇ ਇਹਨਾਂ ਨੂੰ ਹੈਲੋਵੀਨ ਦੇ ਦਿਨਾਂ ਵਿੱਚ ਯੂਜ ਕਰਦੇ ਹਨ। ਇੱਕ ਤਰ੍ਹਾਂ ਦੇ ਡਰਾਉਣੇ ਮੁਖੌਟੇ ਅਤੇ ਉਹਨਾਂ ਦੀਆਂ ਸ਼ਕਲਾਂ ਬਣਾਈਆਂ ਹੋਈਆਂ ਹਨ। ਇਹ ਪ੍ਰਦਰਸ਼ਨ ਹੋ ਰਹੀਆਂ ਨੇ ਇਸ ਹਾਲ ਦੇ ਵਿੱਚ। ਜੋ ਰਵਾਇਤੀ ਮੱਛੀਆਂ ਫੜਦੇ ਹਨ, ਕਿਸ਼ਤੀਆਂ ਨੇ, ਇੱਥੇ ਪਾਣੀ ਜ਼ਿਆਦਾ ਹੈਗਾ, ਉਹ ਵੀ ਇੱਥੇ ਪ੍ਰਦਰਸ਼ਿਤ ਕੀਤੀਆਂ ਗਈਆਂ ਨੇ ਵਸਤੂਆਂ।
ਹਾਂ
ਵੱਖ ਵੱਖ ਦੇ ਜਾਨਵਰ ਨੇ, ਜਾਨਵਰਾਂ ਦੀਆਂ ਲੱਕੜ ਦੀਆਂ ਕਿਰਤਾਂ ਜ਼ਿਆਦਾ ਬਣਾਈਆਂ ਹੋਈਆਂ ਨੇ।
ਸਾਰੇ ਉਵੇਂ ਉਹ ਜਿਹੜੇ ਹੈਲੋਵੀਨ ਹੈਲੋਵੀਨ ਵਾਸਤੇ ਬਣਾਉਂਦੇ ਹੁੰਦੇ ਨੇ ਉਹ ਜਿਹੇ ਹੈਲੋਵੀਨ।
ਸਭ ਕਿਤੇ ਲੱਕੜ ਦਾ ਮੋਸਟਲੀ ਕੰਮ ਹੋਇਆ ਹੋਇਆ। ਲੱਕੜ ਨੂੰ ਕੱਟ ਕੱਟ ਕੇ, ਤਰਾਸ਼ ਕੇ ਵੱਖੋ ਵੱਖ ਤਰ੍ਹਾਂ ਦੇ ਮੁਖੌਟੇ ਤਿਆਰ ਕੀਤੇ ਹੋਏ ਹਨ, ਮੂਰਤੀਆਂ ਬਣਾਈਆਂ ਹੋਈਆਂ ਹਨ
ਹੂੰ।
ਕਿਸ਼ਤੀਆਂ ਦੇ ਰੂਪ ਦੇ ਵਿੱਚ, ਕਦੀ ਕਿਸ਼ਤੀ ਨੂੰ ਇੱਕੋ ਲੌਗ ਨੂੰ ਕੱਟ ਕੇ ਬਣਾਇਆ ਹੋਇਆ।
ਆਪਣੇ ਘਰਾਂ ਦੇ ਮੂਹਰੇ ਆਉਂਦਾ ਆ।
ਆ ਨਜ਼ਰ ਵੱਟੂ।
ਹਾਂ ਹਾਂ, ਨਜ਼ਰ ਵੱਟੂ ਯਾਰ।
ਆ ਵੀ ਉਹੀ ਆ, ਨਜ਼ਰ ਵੱਟੂ ਆ। ਆ ਚਮਚੇ ਪਏ ਆ।
ਇੱਕ ਜਣਾ ਬਣਾ ਲਓ, ਉਹ ਭੇਜ ਦਿਓ।
ਚਾਵਲ ਵੀ ਪੋਸਟ ਕਰਨੀ ਹੈ ਨਾ।
ਉਹੀ ਤਾਂ ਮੈਂ ਗੱਲ ਕਰਦਾ।
ਉਹ ਦੇਖ ਲਾ ਮੱਕੜੀ।
ਉਹ ਮੱਕੜੀ।
ਆ ਛੋਟੇ ਨਜ਼ਰ ਵੱਟੂ ਆ ਗਏ, ਇਹਦਾ ਫੜਾ ਦਾ ਪੇਪਰ ਆ।
ਇਹ ਜਿਹੀਆਂ ਗੱਡੀਆਂ ਵਾਲੀਆਂ ਪਾਉਂਦੇ ਹੁੰਦੇ ਨੇ ਲਾ ਕੇ।
ਹਾਂ, ਆ ਗਿਆ ਪੰਜਾਬ ਦਾ ਕਲਚਰ। ਹਾਂ ਬਈ, ਆ ਗੂੜੇ ਮੂੜੇ।
ਵੀ ਬਣਾਉਂਦੇ ਹੁੰਦੇ ਤੇ।
ਆਹੀ ਮੂੜੇ ਆਉਂਦੇ ਤਾਂ ਕਿੱਡਾ ਬੜਾ ਪੂਰਾ ਮੂੜਾ ਉਹ ਬੜਾ। ਕਣਕ ਦੀਆਂ ਕੱਢ ਕੇ ਤੀਲਾ।
ਆਹ ਵਧੀਆ ਵਧੀਆ ਹੁੰਦੀਆਂ ਲੱਗੀਆਂ ਨੇ।
ਲੈ ਦੇਖੋ ਕਦੋਂ ਆਏ ਆ।
ਘੁੱਗੀਆਂ ਜਿਹੜਾ ਹੁਣ ਮੇਲੇ ਤੇ ਬਥੇਰੀਆਂ ਮਿਲਦੀਆਂ।
ਹੁਣ ਨਹੀਂ ਨਾ ਮਿਲਦੀਆਂ।
ਆਹ ਮੀਨਾ ਕਾਰੀਆਂ ਥੋੜੀ।
ਅੱਗੇ ਜਾਣਾ ਜੀ ਅੰਦਰ ਨੂੰ।
ਉਹ ਪਤਾ ਨਹੀਂ ਅੱਗੇ ਕੀ ਹੈ, ਫਾਇਰ ਹਾਊਸ ਹੈ।
ਹੂੰ, ਫਾਇਰ ਹਾਊਸ ਤਾਂ ਪਈ ਆ।
ਤੇ ਕੀ ਹੁੰਦੇ ਆ ਹਾਊਸ ਹੋ ਗਈ।
ਉਹ ਉਹਦੀ ਕੀਤੀ ਆ ਪੋਸਟ ਤੇ ਹੈ। ਨਹੀਂ ਨਹੀਂ,
ਇਸ ਹਾਲ ਦੇ ਵਿੱਚ ਭਾਰਤ ਨਾਲ ਸੰਬੰਧਿਤ ਮੂਰਤੀਆਂ, ਕਲਾਕਾਰ ਕ੍ਰਿਤੀਆਂ ਰੱਖੀਆਂ ਹੋਈਆਂ ਹਨ।
ਜਾਓ ਲੱਖ ਨੇ ਕੀਤੀ ਆ। ਮੈਂ ਕਿਤੇ ਰੇਲਵੇ 'ਚ, ਇਹ ਭਾਈ ਸਾਹਿਬ ਰੇਲਵੇ ਸੀਗੇ।
ਇੱਥੇ ਰਾਮ, ਲਕਸ਼ਮਣ, ਸੀਤਾ ਹੋਰ ਰਾਮਲੀਲਾ ਦੇ ਸੰਬੰਧ ਦੇ ਵਿੱਚ ਵੀ ਫੋਟੋਆਂ ਲੱਗੀਆਂ ਹੋਈਆਂ ਹਨ ਉਹਨਾਂ ਦੇ ਨਾਲ।
ਹਾਂਜੀ, ਇਹ ਰੇਲਵੇ 'ਚ ਲੱਗੇ।
ਇੱਥੇ ਥੱਲੇ ਇਹਨਾਂ ਦੇ ਧਰਮ ਨੂੰ ਦਰਸਾਉਂਦੀਆਂ ਹੋਈਆਂ ਚੀਜ਼ਾਂ ਦੀ ਪ੍ਰਦਰਸ਼ਨੀ ਲਾਈ ਗਈ ਹੈ, ਜੋ ਕਿ ਇੰਡੀਆ ਦੇ ਨਾਲ ਸੰਬੰਧ ਰੱਖਦੇ ਹਨ।
ਆਹ ਢੋਲ ਵੀ ਰੱਖਿਆ ਹੋਇਆ।
ਆਉਂਦੇ ਨਾ ਕੰਮ ਵਾਲੇ ਕੱਪੜੇ।
ਹਾਂ,
ਘੋੜੇ,
ਆਹ ਪੇਜ ਵੀ ਕੰਮ ਨਹੀਂ ਕਰਦਾ ਕਹਿੰਦੇ।
ਟੋਕਰੀਆਂ ਬੜੀਆਂ ਨੇ ਇੱਥੇ। ਮਾਤਾ ਦੀ ਮੂਰਤੀ ਰੱਖੀ ਹੋਈ ਹੈ।
ਤੇ ਪੂਰੀ ਵੀਡੀਓ ਬਣਾ ਰਹੇ ਹਾਂ।
ਕੌਣ?
ਤੁਸੀਂ
ਨਹੀਂ ਨਹੀਂ, ਮੈਂ ਆਹੀ ਥੋੜ੍ਹੀ ਥੋੜ੍ਹੀ ਦਿਖ ਰਹੀ।
ਆਹ ਦੇਖ ਲੈ, ਮੋਟਰਸਾਈਕਲ ਖੜਾ ਮੂਹਰੇ।
ਆ ਲੈ ਬਾਹਰ
ਆਹ ਇੱਕ ਮੋਟਰਸਾਈਕਲ ਦਾ ਮਾਡਲ ਤਿਆਰ ਕੀਤਾ ਹੋਇਆ ਹੈ ਰੱਸੀਆਂ ਦੇ ਨਾਲ। ਇਹ ਬਾਣ ਦੀ ਰੱਸੀਆਂ, ਉਹਨਾਂ ਦੇ ਨਾਲ ਬਣਾਇਆ ਗਿਆ ਲੱਗਦਾ।
ਰਸੀਆਂ ਬਣਤੀ
ਹੈਲੋ, ਕਿਵੇਂ ਆ?
ਬਹੁਤ ਅੱਛੀ ਕਲਾਕ੍ਰਿਤੀ ਹੈ ਜੀ।
ਉਹਨੇ ਵੀਡੀਓ ਕਰ ਰਹੀ ਸੀ।
ਫਿਰ ਆਹ ਇਹ ਸ਼ਿਵਜੀ ਦਾ ਡੋਣੂ।
ਹਾਂ,
ਅੱਛਾ ਅੱਛਾ ਅੱਛਾ,
ਸਾਰੇ ਗਡਾਰੂ ਨੇ ਉਰੇ।
ਠੀਕ ਆ, ਠੀਕ ਆ, ਵਧੀਆ ਵਧੀਆ।
ਹਾਂ।
ਨਹੀਂ, ਅੱਜ ਉਹ ਆਏ ਹੋਏ ਟੂਰ ਤੇ। ਹਾਂ, ਅੱਜ ਮੇਰਾ ਹੈ ਮੇਰੇ ਨਾਲ ਚਾਰ ਪੰਜ ਜਿਹੜੀਆਂ ਮੈਂ ਉਹਨਾਂ ਨੂੰ ਲੈ ਆਏ।
ਉਹ ਤਾਂ ਟੋਪੀਆਂ
ਆ ਦੇ ਲੈ ਮੋਟਰਸਾਈਕਲ ਮੇਰੇ ਦੀ ਬਣਾ ਲੈ।
ਬਣਾ ਲਈ, ਬਣਾ ਲਈ।
ਉਹ ਉਹਦੀ ਕੀਤੀ ਆ ਪੋਸਟ ਤੇ। ਨਹੀਂ ਨਹੀਂ, ਆਹ ਜਾਓ ਡਾਕ ਨੇ ਕੀਤੀ ਆ।
ਪੋਸਟ ਆਫਿਸ।
ਮੈਂ ਕਿਤੇ ਰੇਲਵੇ 'ਚ।
ਨਹੀਂ ਨਹੀਂ, ਪੋਸਟ ਆਫਿਸ।
ਇਹ ਭਾਈ ਸਾਹਿਬ ਰੇਲਵੇ ਸੀਗੇ।
ਹਾਂ, ਕਈ ਬੰਦੇ ਸੀ ਆਪਣੇ
ਇਹ ਹਾਂਜੀ, ਇਹ ਰੇਲਵੇ 'ਚ ਰੱਖੇ।
Oh yeah.
ਇਸ ਭਾਗ ਦੇ ਵਿੱਚ ਕਾਰਨਰ ਸਨੈਕਸ ਦੇ ਹਾਲ ਹੈ।
ਇਸ ਵਕਤ ਅਸੀਂ ਮਦਰਾਸ ਰੈਸਟੋਰੈਂਟ ਵਿੱਚ ਦੁਪਹਿਰ ਦੇ ਖਾਣੇ ਲਈ ਬੈਠੇ ਹੋਏ ਹਾਂ।
ਇਸ ਵਿੱਚ ਮਿੱਟੀ ਦੇ, ਜਿਹਨਾਂ ਨੂੰ ਆਪਾਂ ਚੀਨੀ ਦੇ ਬਰਤਨ ਕਹਿੰਦੇ ਹਾਂ, ਪਲੇਟਾਂ ਵਗੈਰਾ ਇੱਥੇ ਰੱਖੀਆਂ ਹੋਈਆਂ ਹਨ।
ਇਹਨਾਂ ਦਾ ਖਾਣਾ ਵਧੀਆ ਸੀ। ਨਾਨ ਵੈਜ ਅਤੇ ਵੈਜ 'ਤੇ ਸਰਵ ਕੀਤਾ ਗਿਆ ਇਹ ਖਾਣਾ।
ਇਹ ਅਤੇ ਤਕਰੀਬਨ ਛੇ ਸੌ ਤੋਂ ਵੱਧ ਆਈਟਮਾਂ ਇਸ ਹਾਲ ਦੇ ਵਿੱਚ ਰੱਖੀਆਂ ਹੋਈਆਂ ਹਨ, ਜੋ ਕਿ ਡੱਚ, ਜਰਮਨ, ਇਟਲੀ ਅਤੇ ਫਰੈਂਚ ਦੇ ਹਨ।
ਸਾਰਿਆਂ ਨੇ ਪਸੰਦ ਕੀਤਾ ਅਤੇ ਇਸ ਖਾਣੇ ਦੇ ਉਪਰੰਤ ਅਸੀਂ ਖਾਣਾ ਖਾਣ ਤੋਂ ਬਾਅਦ ਵਾਪਸ ਸਰੀ ਲਈ ਗੁਰਦੁਆਰਾ ਸਾਹਿਬ ਕੋਲ ਜਾਣ ਲਈ
ਹੁਣ ਇਹ ਉੱਨੀਵੀਂ ਸਦੀ ਦੇ ਅਤੇ ਸੋਲ੍ਹਵੀਂ ਸਦੀ ਦੇ ਭਾਂਡੇ ਨੇ ਇੱਥੇ ਰੱਖੇ ਹੋਏ, ਜੋ ਕਿ ਪ੍ਰਦਰਸ਼ਿਤ ਕੀਤੇ ਜਾਂਦੇ ਹਨ।
ਤਿਆਰ ਹਾਂ। ਵਧੀਆ ਪ੍ਰੋਗਰਾਮ ਸੀਗਾ ਅੱਜ ਦਾ।
ਇਸ ਤੋਂ ਬਾਅਦ ਅਸੀਂ ਦੁਪਹਿਰ ਦੇ ਖਾਣੇ ਲਈ ਮਦਰਾਸ ਰੈਸਟੋਰੈਂਟ ਵਿਸ਼ਰਾਮ ਦੇਵਾਂਗੇ।
ਹੁਣ ਇਸ ਵੀਡੀਓ ਨੂੰ ਅਸੀਂ ਇੱਥੇ ਵੈਨਕੂਵਰ ਵਿਖੇ ਠਹਿਰੇ ਅਤੇ ਉੱਥੋਂ ਰਾਤ ਦੁਪਹਿਰ ਦਾ ਭੋਜਨ ਕੀਤਾ।
ਉਮੀਦ ਹੈ ਆਪ ਜੀਆਂ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ
ਇਹ ਦੁਪਹਿਰ ਦੇ ਭੋਜਨ ਦਾ ਤੁਹਾਨੂੰ ਦਿਖਾ ਰਿਹਾ।
ਆਪ ਜੀਆਂ ਨੂੰ ਹੁਣ ਅਗਲੇ ਵੀਡੀਓ ਵਿੱਚ ਕਿਸੇ ਹੋਰ ਥਾਂ ਦੇ ਬਾਰੇ ਜਾਣਕਾਰੀ ਦੇਵਾਂਗੇ। ਜੇਕਰ ਆਪ ਜੀਆਂ ਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਆਪ ਇਸ ਨੂੰ ਪਸੰਦ ਕਰਨਾ ਅਤੇ ਸ਼ੇਅਰ ਕਰਨ ਦਾ ਕਿਰਪਾ ਕਰਨਾ।
ਜੇ ਚਾਰ ਪਕੌੜੇ ਮੈਂ ਲਿਆਉਂਦਾ, ਦੋ ਤਾਂ ਸਾਰੇ ਖਾ ਲੈਣਗੇ।
ਧੰਨਵਾਦ ਜੀ।
ਕੈਮਰੇ ਦੇ, ਹਾਂਜੀ।